ਸਤਿ ਸ਼੍ਰੀ ਅਕਾਲ ਮੇਰੇ ਦੋਸਤੋ ਮੇਰੇ ਦੋਸਤੋ sidhumoosewala ਦੇ ਡੈਡੀ ਨੇ ਐਲਾਨ ਕਰਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਚੋਣਾਂ ਲੜੇਗਾ। ਦੇਖ ਕੇ ਜੀ ਵੀਡੀਓ ਕੀ ਕੁਛ ਗੱਲਾਂ ਬਾਤਾਂ ਆਖਦਾ ਹੋਇਆ।
ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਸ ਲੈਗੇਸੀ ਨੂੰ ਅੱਗੇ ਤੋਰਨ ਦੀ, ਤੁਸੀਂ ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ।
ਬਿਲਕੁਲ।
ਸੀਐਮ ਸਾਹਿਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਉਹ ਫਰਾਡ ਨਿਕਲ ਜਾਂਦੀ ਹੈ। ਜਦੋਂ ਕੋਈ ਇਲੈਕਸ਼ਨ ਜਿੱਤਣਾ ਹੁੰਦਾ, ਉਦੋਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦੇ ਨੇ। ਗੁਜਰਾਤ ਵੇਲੇ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਨੇ, ਤੇ ਹਫ਼ਤੇ ਬਾਅਦ ਹੀ ਉਹ ਖਬਰ ਦਾ ਜਲੂਸ ਨਿਕਲ ਗਿਆ ਸੀਗਾ। ਉਸ ਤੋਂ
ਮਾਤਾ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। Kps Gill ਨੂੰ ਕਿਹੜੀ ਗੱਲੋਂ ਪੰਜਾਬ ਦੇ ਲੋਕ ਮਾੜਾ ਆਖਦੇ ਨੇ ਤੇ ਦੱਲਾ ਆਖਦੇ ਹਨ। ਆਹ ਬੇਬੇ ਦੀ ਹੱਡਬੀਤੀ ਸੁਣ ਕੇ ਜਾਓ, ਕੇਪੀਐਸ ਨੇ ਬੇਬੇ ਨਾਲ ਕੀ ਕੁਛ ਕੀਤਾ।
ਜੀ।
ਬਸ ਲੱਗ ਕੇ ਜਾਣ ਸਾਰ ਢਾਹ ਲਿਆ ਸਾਨੂੰ।
ਅੱਛਾ।
ਹਾਂ, ਮੈਨੂੰ ਲੱਗ, ਮੇਰੇ ਭਰਾ ਨੂੰ ਲੱਗ। ਬਸ ਫਿਰ ਉੱਥੇ ਤਾਂ ਜ਼ਾਲਮਾਂ ਤੋਂ ਜੋ ਕੁਛ ਹੋਇਆ, ਫੜ ਫੜ ਲੱਤਾਂ ਪਾੜਤੀਆਂ ਮੇਰੀਆਂ, ਮੇਰੇ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾਈਆਂ ਉਹਨਾਂ ਨੇ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਅਲਫ ਨੰਗਾ ਕਰਾਂਗੇ ਤੇਰੇ ਮੂਹਰੇ। ਮੈਂ ਅੱਖਾਂ ਮੀਚ ਲਈਆਂ। ਦਰਸ਼ਨ ਢਿੱਲੋਂ ਕਹਿੰਦਾ ਉਹਨੂੰ, ਕਹਿੰਦਾ ਲੰਗਰ ਚੋਂ ਮਿਰਚਾਂ ਲੈ ਕੇ ਲਿਆ ਦੀਆਂ ਸਮਾਰ ਕੇ ਅੱਖਾਂ ਮੀਚੀ। ਐਡੀਆਂ ਐਡੀਆਂ ਚੁੰਡੀਆਂ ਭਰ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਦੇ ਪਾਤੀਆਂ। ਇਹਦੀ ਤਾਂ ਮੇਰੀ ਨਿਗਾਹ ਵੀ ਚਲੀ ਗਈ ਅੱਖ ਦੀ। ਵੀ ਜ਼ਾਲਮਾਂ ਨੇ ਬੰਨ੍ਹ ਲਈਆਂ ਲੱਤਾਂ ਮੇਰੀਆਂ ਚਗਾਠਾਂ ਦੇ ਨਾਲ, ਹੱਥ ਮੇਰੇ ਪਿੱਛੇ ਬੰਨ੍ਹ ਤੇ। ਬਸ ਫਿਰ ਉਹਨਾਂ ਨੇ ਮਨਾਹੀਆਂ ਕੀਤੀਆਂ, ਬਹੁਤ ਬੁਰੀ ਕੀਤੀ ਮੇਰੇ ਨਾਲ।
ਮੇਰੇ ਪਿੰਡ।